ਵੇ ਕੌਣ ਆ ਗਿਆ? ਗੇਟ ਭੰਨੀ ਜਾਨਾ ਵਾ।
ਘਰੇ ਹੈਗਾ ਕੋਈ?
ਵੇ ਰੁਕ ਜਾ, ਆ ਗਈ। ਹਾਂ, ਕੀ ਬਿਮਾਰੀ ਆ?
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਦੱਸੋ।
ਭਾਨੋ ਤੁਹਾਡਾ ਨਾਮ ਆ?
ਹਾਂ, ਮੇਰਾ ਨਾਮ ਆ।
ਬੈਂਕ ਚ ਲੋਨ ਤੁਸੀਂ ਲਿਆ ਸੀ?
ਹਾਂ, ਲੋੜ ਸੀ ਤਾਂ ਲਿਆ ਸੀ।
ਜੇ ਲੋੜ ਖਤਮ ਹੋ ਗਈ ਹੋਵੇ ਤਾਂ ਕਿਸ਼ਤ ਦੇ ਦਿਓ।
ਲੋੜ ਵੀ ਕਦੀ ਖਤਮ ਹੁੰਦੀ ਆ?
ਫਿਰ ਲੋੜ ਕਦੋਂ ਖਤਮ ਹੋਊਗੀ?
ਕਦੀ ਵੀ ਨਹੀਂ।
ਅੱਛਾ, ਫਿਰ ਕਿਸ਼ਤ ਤੇ ਟਾਈਮ ਨਾਲ ਦੋ।
ਟਾਈਮ ਹੀ ਤੇ ਨਹੀਂ ਮਿਲਦਾ, ਨਾ ਹੀ ਕਿਤੋਂ ਪੈਸਾ ਆਉਣ ਡਿਆ।
ਓਹੋ, ਬੈਂਕ ਦਾ ਵੀ ਰੂਲ ਹੁੰਦਾ ਵਾ, ਹਰ ਮਹੀਨੇ ਕਿਸ਼ਤ ਦੇਣੀ ਪੈਂਦੀ ਟਾਈਮ ਨਾਲ।
ਮੈਨੂੰ ਕਿਹੜੇ ਪੁੱਛ ਕੇ ਬਣਾਏ ਆ ਰੂਲ? ਨਾ ਬਣਾਓ ਇਹੋ ਜਿਹੇ ਰੂਲ।
ਜਦੋਂ ਤੁਸੀਂ ਲੋਨ ਲਿਆ, ਉਦੋਂ ਐਗਰੀਮੈਂਟ ਹੋਇਆ ਹੋਣਾ।
ਰੁਕੋ ਜ਼ਰਾ।
ਤੁਹਾਨੂੰ ਦੱਸਿਆ ਹੋਣਾ ਵੀ 3500 ਦੀ ਕਿਸ਼ਤ ਦੇਣੀ ਪੈਣੀ ਹਰ ਮਹੀਨੇ। ਆਹ ਤੇ ਤੁਹਾਨੂੰ ਪਤਾ ਹੋਣਾ।
ਉਹਨਾਂ ਦਾ ਤੇ ਕੰਮ ਹੀ ਆ ਦੱਸਣਾ।
ਉਹਨਾਂ ਦਾ ਨਹੀਂ, ਸਾਡਾ ਕੰਮ ਹੈ ਦੱਸਣਾ, ਅਸੀਂ ਬੈਂਕ ਚੋਂ ਆਏ ਆ।
ਫਿਰ ਤੇਰਾ ਕੰਮ ਤੈਨੂੰ ਪਤਾ ਹੋਊ, ਮੈਨੂੰ ਕਿਉਂ ਦੱਸਣ ਡਿਆ?
ਭਾਨੋ ਜੀ, ਤੁਹਾਡੀਆਂ 2 ਮਹੀਨੇ ਤੋਂ ਕਿਸ਼ਤਾਂ ਨਹੀਂ ਆਈਆਂ।
ਅੱਛਾ।
ਤੁਸੀਂ ਅੱਜ ਜਮ੍ਹਾਂ ਕਰ ਦਿਓ ਇਕੱਠੀਆਂ, ਤੁਹਾਡੀਆਂ ਪੈਨਲਟੀਆਂ ਵੀ ਮਾਫ ਹੋ ਜਾਣਗੀਆਂ।
ਕਿੱਥੋਂ ਲਿਆ ਕੇ ਜਮ੍ਹਾਂ ਕਰਾਂ?
ਵੇਖੋ, ਜਦੋਂ ਤੁਹਾਨੂੰ ਲੋੜ ਸੀ ਤੁਸੀਂ ਲੋਨ ਲਿਆ, ਅਸੀਂ ਤੁਹਾਨੂੰ ਦਿੱਤਾ।
ਹਾਂ।
ਹੁਣ ਸਾਨੂੰ ਲੋੜ ਆ, ਤੁਸੀਂ ਟਾਈਮ ਨਾਲ ਕਿਸ਼ਤਾਂ ਸਾਨੂੰ ਦਿਓ।
ਤੁਹਾਨੂੰ ਲੋੜ ਵਾ, ਤੁਸੀਂ ਮੇਰੇ ਬੈਂਕ ਚੋਂ ਲੋਨ ਲੈ ਲਓ।
ਕੋਈ ਨਹੀਂ, ਮੈਂ ਵੱਡੇ ਸਾਹਿਬ ਨੂੰ ਭੇਜਦਾ ਵਾਂ, ਜਦੋਂ ਤੁਹਾਡਾ ਘਰ ਵਿਕਿਆ ਨਾ ਤੁਹਾਨੂੰ ਫੇਰ ਪਤਾ ਲੱਗੂ।
ਵੇਖ ਲੂੰਗੀ ਕੌਣ ਘਰ ਵੇਚਦਾ, ਖਾਖਾਂ ਪਾੜ ਦੂੰ ਨਖੱਤੇ ਦੀਆਂ। ਦੁਬਾਰਾ ਕਿਤੇ ਆ ਵੀ ਨਹੀਂ ਜਾਇਓ ਇੱਧਰ ਨੂੰ।
ਮੈਂ ਅੱਜ ਤੋਂ ਆਹ ਨੌਕਰੀ ਛੱਡ ਦੇਣੀ।